ਤੁਸੀਂ ਬੈਠੋ ਕੋਠੀਆਂ ਦੇ ਵਿੱਚ ਇਨਵਰਟਰ ਬੈਟਰੀਆਂ ਲਾ ਕੇ, ਜਨਰੇਟਰ ਲਾ ਕੇ, ਤੇ ਸਾਨੂੰ ਕਹੋ ਤੁਸੀਂ ਸਾਡੇ ਘਰ 'ਚ ਲਾਈਟ ਨਾ ਦਿਓ, ਤੇ ਤੁਸੀਂ ਕਹੋ ਵੀ
ਪੂਰੀ ਰਾਤ ਹੋ ਗਈ ਭਾਜੀ ਲਾਈਟ ਦੀ।
ਇਹ ਸਵੇਰੇ ਗੱਲ ਕਰੀਏ, ਵਾਹ ਜੀ, ਬੱਲੇ ਬੱਲੇ, ਆਨੰਦ ਹੀ ਆ ਗਿਆ ਜਨਾਬ, ਆਨੰਦ ਹੀ ਆ ਗਿਆ, ਆਨੰਦ ਆ ਗਿਆ। ਅੱਜ ਤਾਂ ਬਹੁਤ ਵਧੀਆ। ਜਨਾਬ, ਅਸੀਂ ਸਾਰੇ ਪਾਸੇ ਜਾਏ ਆ, ਤਾਂ ਐਂਡ ਆਫ ਦਾ ਡੇ ਇੱਥੇ ਆਏ। ਜਿਹੜੇ MLA ਸਾਹਿਬ ਇਹ ਲਾਈਟ ਕੱਟ ਕੱਟ ਕੇ ਹੋਰ ਪਾਸੇ ਦੇ ਰਹੇ ਨਾ, ਇਹ ਕਿੱਥੇ ਗਏ ਸਾਨੂੰ ਨਹੀਂ ਪਤਾ। ਸਾਨੂੰ ਲੋਕਾਂ ਨੂੰ ਤੁਸੀਂ ਮਜਬੂਰ ਕਰਦੇ ਹੋ। ਕਿਉਂ ਮਜਬੂਰ ਕਰਦੇ ਹੋ? ਤੁਸੀਂ ਸਿਕਿਉਰਿਟੀ ਉਹਦੀ ਹੋ, ਸਾਡੀ ਨਹੀਂ ਹੋ। ਨਾ ਮਾਰੋਗੇ ਤੁਸੀਂ। ਇੱਥੇ ਹੀ ਧਰਨਾ ਹੁਣ 500 ਬੰਦਿਆਂ ਦਾ, ਇੱਥੇ ਹੀ ਧਰਨਾ ਵਾ, ਧਰਨਾ ਲਾ ਕੇ ਹਟਾਂਗੇ ਅਸੀਂ, ਇੱਥੇ ਹੀ ਧਰਨਾ। ਸਾਡੇ ਘਰ ਦੇ ਨਾਲ ਸੀਟੇ ਲੱਗੇ ਸਾਰੇ।
ਉਹ ਆਪਣੇ ਆ ਗਏ ਭਾਈ ਜੀ, ਉਹਨਾਂ ਨਾਲ ਗੱਲ ਕਰ।
ਹਾਂ, ਕਰਾਓ ਜੀ, ਕਰਾਓ, ਬੁਲਾ। ਦੱਸੋ, ਜੇ ਕੀਤਾ ਤਾਂ ਦੱਸੀਏ। ਦਲ ਬਦਲ ਆਦਮੀ ਆ, ਕਦੀ Congress, ਕਦੀ ਆਮ ਆਦਮੀ ਚ। ਖੜੋ ਬਰਾਬਰ। ਆ ਗਿਆ, ਦੂਸਰਾ ਆ ਗਿਆ। ਬੋਲਾ, ਆ ਗਏ ਹੋ। ਔਰ ਇਹਦਾ ਖੂਨ ਵਾਲਾ ਮਾਰਦਾ। ਇਹਦਾ ਅੱਛਾ, ਬੰਦਿਆਂ ਲਈ ਕਰਤੂਤ, ਬੰਦਿਆਂ ਲਈ ਕੋਈ ਕਰਤੂਤ ਨਹੀਂ। ਤੁਸੀਂ ਆਪਣੀ ਕਰਤੂਤ ਦੱਸੋ।
ਇੱਥੇ ਆਉਣ ਦਾ ਕੀ ਮਤਲਬ ਹੈ?
ਅਸੀਂ ਹੱਕ ਮੰਗਣ ਆਏ ਆ। ਸਾਨੂੰ ਤਕਲੀਫ ਹੈ, ਡਾਕਟਰ ਕੋਲ ਕਿਉਂ ਜਾਂਦਾ, ਮਰੀਜ਼ ਕਿਉਂ ਜਾਂਦਾ? ਡਾਕਟਰ ਸਾਡੇ ਏਰੀਏ ਦੇ ਵਿੱਚ
ਪ੍ਰੋਬਲਮ।
ਹਾਂ।
ਸਵੇਰੇ ਆਓ, ਉਹਦਾ ਹੱਲ ਹੋ।
ਅੱਛਾ, ਤੁਸੀਂ ਬੈਠੋ ਕੋਠੀਆਂ ਦੇ ਵਿੱਚ ਇਨਵਰਟਰ ਬੈਟਰੀਆਂ ਲਾ ਕੇ, ਜਨਰੇਟਰ ਲਾ ਕੇ, ਤੇ ਸਾਨੂੰ ਕਹੋ ਤੁਸੀਂ ਸਾਡੇ ਘਰ 'ਚ ਲਾਈਟ ਨਾ ਦਿਓ, ਤੇ ਤੁਸੀਂ ਕਹੋ ਵੀ
ਪੂਰੀ ਰਾਤ ਹੋ ਗਈ ਭਾਜੀ ਲਾਈਟ ਦੀ।
ਇਹ ਸਵੇਰੇ ਗੱਲ ਕਰੀਏ, ਵਾਹ ਜੀ, ਬੱਲੇ ਬੱਲੇ, ਆਨੰਦ ਹੀ ਆ ਗਿਆ ਜਨਾਬ, ਆਨੰਦ ਹੀ ਆ ਗਿਆ, ਆਨੰਦ ਆ ਗਿਆ। ਅੱਜ ਤਾਂ ਬਹੁਤ ਵਧੀਆ।
ਇੱਕ ਵਾਰ ਉਹਨੂੰ ਫੋਨ ਕਰ ਸਕਦੇ ਹੋ।
ਬੱਚੇ ਥੋੜੇ ਤੰਗ ਹੋ ਰਹੇ हैं, ਰਾਤ ਹੋ ਗਈ।
ਜੇ ਵੀਰੇ ਛੋਟੇ ਛੋਟੇ ਬੱਚੇ ਤੇਰੇ ਤੜਫਦੇ ਹੋਣ ਨਾ, ਤੇ ਤੈਨੂੰ ਇਲਾਜ ਪਤਾ ਲੱਗੇ। ਜਨਾਬ, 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 ਤੁਸੀਂ ਡਿਊਟੀ ਦੇ ਉੱਪਰ, ਤੁਸੀਂ
10 ਮੁਲਾਜ਼ਮ ਲੱਗੇ ਹੋਏ। ਆ ਜਾਂਦਾ ਜੀ।
ਜਨਾਬ, ਅਸੀਂ ਸਾਰੇ ਪਾਸੇ ਜਾਏ ਆ।
ਬੰਦੇ ਬਹੁਤ ਸਾਡੇ ਆਪਣੇ ਪੁਲਿਸ ਲਾਈਨ ਤੋਂ ਬਾਰ-ਬਾਰ ਸਾਨੂੰ ਫੋਨ ਆ ਰਹੇ।
ਤਾਂ ਐਂਡ ਆਫ ਦਾ ਡੇ ਇੱਥੇ ਆਏ। ਉਹ ਜਨਾਬ, ਜਨਾਬ, ਉੱਥੇ 2 ਘੰਟੇ, 4 ਘੰਟੇ ਪਹਿਲਾਂ ਉੱਥੇ ਲੈਣਾ, ਉਸ ਤੋਂ ਬਾਅਦ ਇੱਥੇ ਸਾਰਾ ਰਿਜ਼ਲਟ ਲਿਖਤਾ ਲਿਖਤੀ ਰੂਪ ਵਿੱਚ।
ਲਿਖਿਆ ਚੱਕੀ ਤੋਂ ਗਏ ਹੁਣ ਜਾ ਕੇ।
ਜਨਾਬ, ਤੁਸੀਂ ਉਹ ਕਰੋ ਜੋ ਉਹਨਾਂ ਨੇ ਕਹਿਣਾ। ਸਾਡੀ ਕਦੀ ਸੁਣਵਾਈ ਨਹੀਂ ਹੋਈ।
ਜਾ ਕੇ ਦੇਖ ਲਓ।
ਪਬਲਿਕ ਪਲੇਸ ਦੇ ਵਿੱਚ ਨਾ ਤੁਸੀਂ ਸੁਣਵਾਈ ਕੀਤੀ ਆ, ਨਾ ਕਰੋਗੇ, ਠੀਕ ਆ? ਸਾਨੂੰ ਜੇਲ੍ਹ ਭੇਜੋ ਤਾਂ ਭੇਜ ਦਿਓ।
ਯਾਰ, ਜੇਲ੍ਹ ਭੇਜਣ ਦੀ ਗੱਲ ਨਹੀਂ ਕੀਤੀ, ਗੱਲ ਮੈਂ ਤੁਹਾਨੂੰ ਦੱਸਦਾ ਵੀ ਠੀਕ ਹੋ ਰਹੀ ਹੈ।
ਤੁਸੀਂ ਸ਼੍ਰੀਮਾਨ ਜੀ, ਸ਼੍ਰੀਮਾਨ ਜੀ, ਸ਼ਹਿਰ 'ਚ ਸੜਕ ਨਹੀਂ ਟੁੱਟੀ, ਕਿਤੇ ਖੰਭਾ ਨਹੀਂ ਟੁੱਟਿਆ, ਕਿਤੇ ਲਾਈਟ ਦੀ ਮਜਬੂਰੀ ਨਹੀਂ ਹੋਈ ਆ। ਜਿਹੜੀ ਐਮਐਲਏ ਸਾਹਿਬ ਇਹ ਲਾਈਟ ਕੱਟ ਕੱਟ ਕੇ ਹੋਰ ਪਾਸੇ ਦੇ ਰਹੇ ਨਾ, ਇਹ ਕਿੱਥੇ ਦੇ ਸਾਨੂੰ ਹੀ ਪਤਾ, ਸਾਨੂੰ ਪਤਾ ਇਸ ਚੀਜ਼ ਦਾ। ਇਹ ਦਿੱਲੀ ਲਾਈਟ ਕੱਟ ਕੱਟ ਕੇ ਦੇ ਰਿਹਾ। ਇਹ ਹਾਰੂਗਾ, ਜਿੱਤੂਗਾ ਨਹੀਂ ਜ਼ਿੰਦਗੀ 'ਚ। ਸਾਡੇ ਖੂਨ ਪਸੀਨੇ ਦੀ ਕਮਾਈ ਨਹੀਂ ਖਾਧੀ ਆ। ਠੀਕ ਆ ਨਾ? ਸਾਨੂੰ ਲੋਕਾਂ ਨੂੰ ਤੁਸੀਂ ਮਜਬੂਰ ਕਰਦੇ ਹੋ। ਕਿਉਂ ਮਜਬੂਰ ਕਰਦੇ ਹੋ? ਤੁਸੀਂ ਸਿਕਿਉਰਿਟੀ ਉਹਦੀ ਹੋ, ਸਾਡੀ ਨਹੀਂ ਹੋ। ਪੀਸੀਆਰ ਖਾਲੀ, ਥਾਣਾ ਬੁਲਾਉਂਗੇ ਹੁਣ, ਹੋਰ ਕੀ ਹੋਊਗਾ ਜੀ? ਥਾਣਾ ਬੁਲਾਉਂਗੇ, ਜੇਲ੍ਹ ਪਹੁੰਚਾ ਦੋਗੇ, ਪਹੁੰਚਾ ਦਿਓ, ਸਾਨੂੰ ਕੋਈ ਪਰਵਾਹ ਨਹੀਂ ਇਸ ਚੀਜ਼ ਦੀ ਵੀ। ਹੱਕ ਲੈਣਾ ਹੈ ਤੁਹਾਡੇ ਕੋਲ। ਸ਼੍ਰੀਮਾਨ ਜੀ, ਪੀਏ ਸਾਹਿਬ।
ਮੈਂ ਪੀਏ ਨਹੀਂ ਹੈਗਾ ਵੀਰੇ, ਮੈਂ ਨੋਰਮਲ ਤੁਹਾਡੇ ਵਰਗੇ ਹਾਂ।
ਬਸ ਫਿਰ ਇਹ ਦੱਸੋ, 2-2 ਘੰਟੇ ਉਹ ਲਾਈਟ ਵੰਡੀ ਜਾ ਰਹੀ ਹੈ ਸ਼ਹਿਰ 'ਚ, ਸਾਡੇ ਘਰ 'ਚ ਲਾਈਟ ਕਿਉਂ ਨਹੀਂ ਆ ਰਹੀ? ਜਾਂ ਤਾਂ ਆਪਣਾ ਜਨਰੇਟਰ ਦੇ ਦਿਓ ਜਾਂ ਇਨਵਰਟਰ ਬੈਟਰੀਆਂ ਸਾਨੂੰ ਦੇ ਦਿਓ, ਤਾਂ ਅਸੀਂ ਘਰ ਜਾਵਾਂਗੇ, ਨਹੀਂ ਤਾਂ ਅਸੀਂ ਨਹੀਂ ਜਾਂਦੇ।